ਮਾਪਿ ਉਹਨੇ ਆਪਣੇ ਹੀ ਸੋਹਣੇ ਸੁਨੱਖੇ ਪੁੱਤ ਦਾ ਕੀਤਾ ਕਤਲ ਇਕਦਾਂ ਮਾਰ ਕੇ ਉਤਾਰਿਆ ਮੌਤ ਦੇ ਘਾਟ ਕਰੀ ਲੁਕਲੇਸ਼ਤਾ ਹੋਇਆ ਖੌਫਨਾਕ ਅੰਤ ਪਰਿਵਾਰ ਨੂੰ ਜੋੜਨ ਦੀ ਕੋਸ਼ਿਸ਼ ਨੌਜਵਾਨ ਲਈ ਬਣੀ ਕਾਲੀ ਰਾਤ ਪੇਕੇ ਗਈ ਪਤਨੀ ਨੂੰ ਘਰ ਲਿਆਉਣ ਦੀ ਸੀ ਨੌਜਵਾਨ ਦੀ ਜ਼ਿੰਦਗੀ ਕਹਿੰਦੇ ਹਨ ਕਿ ਪੁੱਤ ਕਪੁੱਤ ਹੋ ਸਕਦਾ ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ ਪਰ ਇੱਕ ਅਜੀਹਾ ਮਾਮਲਾ ਤੁਹਾਨੂੰ ਦੱਸਣ ਲੱਗਿਆਂ ਜਿਸ ਨੂੰ ਸੁਣ ਕੇ ਤੁਹਾਡੇ ਰੋਂਗ ਤੇ ਖੜੇ ਹੋ ਜਾਣਗੇ ਤਾਜ਼ੀ ਕਿ ਇੱਥੇ ਆਪਣੇ ਮਾਪੇ ਉਹ ਨਹੀਂ ਆਪਣੇ ਹੱਥੀ ਜੰਮੇ ਪਲੇ ਪੁੱਤ ਦਾ ਇੱਟਾਂ ਮਾਰ ਕੇ ਕਤਲ ਕਰ ਦਿੱਤਾ ਅਜਨਾਲਾ ਦੇ ਪਿੰਡ ਕਿਆਪੂਰਾ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਘਰੇਲੂ ਕਲੇਸ਼ ਨੇ ਨੌਜਵਾਨ ਦੀ ਜਾਨ ਲੈ ਲਈ ਪੇਕੇ ਗਈ ਪਤਨੀ ਨੂੰ ਘਰ ਵਾਪਸ ਲਿਆਉਣ ਦੀ ਜਿੱਦ ਆਪਣੇ ਹੀ ਮਾਪਿਆਂ ਨੂੰ ਇਸ ਕਦਰ ਖਿਲਾਫ ਲੱਗੀ ਕਿ ਗੁੱਸੇ ਦੇ ਵਿੱਚ ਆ ਕੇ ਮਾਪਿਆਂ ਨੇ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ ਮ੍ਰਿਤਕ ਦੀ ਪਛਾਣ ਸਿਮਰ ਜੰਗ ਸਿੰਘ ਵਜੋਂ ਹੋਈ ਹੈ ਜਿਸ ਦਾ ਕਿ ਕਰੀਬ 4 ਸਾਲ ਪਹਿਲਾਂ ਨਪ੍ਰਿਤ ਕੌਰ ਨਾਂ ਦੀ ਕੁੜੀ ਦੇ ਨਾਲ ਵਿਆਹ ਹੋਇਆ ਸੀ ਅਤੇ ਉਹਨਾਂ ਦਾ 2 ਸਾਲ ਦਾ ਬੇਟਾ ਪਰ ਘਰੇਲੂ ਕਲੇਸ਼ ਅਤੇ ਤੰਗ ਪਰੇਸ਼ਾਨੀ ਕਾਰਨ ਉਸ ਦੀ ਪਤਨੀ ਪੇਕੇ ਵਾਪਸ ਚਲੀ ਗਈ ਇਸ ਦੇ ਬਾਅਦ ਸਿਮਰ ਜੰਗ ਉਸ ਨੂੰ ਮੁੜ ਕੇ ਲਿਆਉਣਾ ਚਾਹੁੰਦਾ ਸੀ ਆਪਣਾ ਘਰ ਵਸਾਉਣਾ ਚਾਹੁੰਦਾ ਸੀ ਪਰਿਵਾਰ ਨੂੰ ਜੋੜ ਕੇ ਰੱਖਣਾ ਚਾਹੁੰਦਾ ਸੀ ਪਰ ਇਹ ਹੀ ਗੱਲ ਉਸਦੇ ਮਾਪਿਆਂ ਨੂੰ ਠੀਕ ਨਹੀਂ ਸੀ ਲੱਗ ਰਹੀ ਜਿਸ ਕਾਰਨ ਘਰ ਦੇ ਵਿੱਚ ਟਕਰਾਰ ਹੋਈ ਅਤੇ ਸਿਮਰ ਜੰਗ ਦੇ ਮਾਪੇ ਉਸ ਦਾ ਦੂਜਾ ਵਿਆਹ ਕਰਵਾਉਣਾ ਚਾਹੁੰਦੇ ਸਨ ਪਰ ਘਰ ਦੇ ਵਿੱਚ ਜਿਵੇਂ ਹੀ ਕਲੇਸ਼ ਹੋਇਆ ਤਾਂ ਮਾਪਿਆਂ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਇਸ ਬੰਦੀ ਜਾਣਕਾਰੀ ਦਿੰਦੇ ਆ ਮ੍ਰਿਤਕ ਦੀ ਪਤਨੀ ਮ੍ਰਿਤਕ ਦੇ ਸੋਹਰਾ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ ਆ ਉਸ ਨੂੰ ਦੇ। ਸਰ ਮੇਰਾ ਨਾਮ ਨਾਪ੍ਰੀਤ ਕੌਰ ਆ। ਮੇਰਾ ਪਿੰਡ ਕਾਂਪੁਰ ਮੈਂ ਵਿਆਹੀ ਹੋਈ ਆ ਮੇਰੇ ਪਤੀ ਦਾ ਨਾਮ ਸਿੰਘ ਜੰਗ ਸਿੰਘ ਆ। ਅੱਛਾ ਜੀ। ਮੇਰੇ ਸਾਸੋਰਾ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ। ਕਿੰਨੇ ਸਾਲ ਹੋਇਆ ਇਹਨੂੰ? ਸਰ ਫਰਵਰੀ ਚ 4 ਸਾਲ ਹੋਣੇ ਆ। ਅੱਛਾ ਜੀ। ਸਰ ਮੇਰਾ ਘਰ ਵਾਲਾ ਹੁਣੋਂ ਸਾਡਾ ਕੇਸ ਚੱਲਦਾ ਪਿਆ ਹੀ ਪਹਿਲਾਂ ਤੋਂ ਹੀ। ਮੇਰੇ ਘਰ ਵਾਲਾ ਜਿਹੜਾ ਸੀ ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਉਹ ਮੇਰੇ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਇਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ ਪਰ ਮੈਨੂੰ ਨਹੀਂ ਪਤਾ ਕੀ ਹੋਇਆ ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ ਉਹ ਮਾਰਿਆ ਕਿਉਂ ਉਹ ਮੰਨਦੇ ਨਹੀਂ ਸੀ ਉਹ ਕਹਿੰਦੇ ਸੀ ਉਹਨੂੰ ਕਿ ਅਹੀਂ ਤੇਰੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਹੈ ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੀ ਸਾਰੂ ਉਹ ਜਿਹੜਾ ਸਰ ਵੀ ਨਾ ਮਾਰਾ ਕੀਤਾ ਉਹ ਨਾ ਹੋ ਗਿਆ ਤੁਹਾਨੂੰ ਇੱਥੇ ਰਹਿਣ ਦੇ ਫਿਰ ਮੈਂ ਮਾਰਚ 2025 ਤੋਂ ਰਹਿ ਰਹੀ ਆ ਆਪਣੇ ਪਿੰਡ ਮੇਰਾ ਬੇਟਾ ਹੈ ਛੋਟਾ 2 ਸਾਲ ਦਾ ਤੇਰੂ ਵੀ ਮੇਰੇ ਕੋਲ ਹੀ ਆ ਮੇਰਾ ਬੇਟਾ ਵੀ ਆ ਤੇ ਕੋਈ ਖਰਚਾ ਨਹੀਂ ਕੋਈ ਗੋਸ਼ ਨਹੀਂ ਬਟ ਮੇਰੇ ਹਸਬੰਦ ਦੀ ਗੱਲ ਮੇਰੇ ਨਾਲ ਹੁੰਦੀ ਉਹਨੂੰ ਕਹਿੰਦਾ ਜੇ ਤੂੰ ਉਹਨੂੰ ਲਿਆਏਂਗਾ ਤੇ ਅਸੀਂ ਤੈਨੂੰ ਘਰ ਚੋਂ ਕੁਛ ਨਹੀਂ ਦਵਾਂਗੇ ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ ਅੱਜ ਉਤੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਮਾਪਿਓ ਨੇ ਮਾਰਿਆ ਵਾ ਮੁੰਡੇ ਨੂੰ ਇਹ ਇਹਨਾਂ ਦੀ ਆਪਸ ਦੇ ਵਿੱਚ ਬੰਦ ਨਹੀਂ ਸੀ ਨਹੀਂ ਸਰ ਕਿਉਂਕਿ ਮੇਰੇ ਹਸਬੰਦ ਮੈਨੂੰ ਲੈ ਕੇ ਜਾਣਾ ਚਾਹੁੰਦੇ ਹੀ ਨਾ ਤੇ ਮੇਰੇ ਸਾਸੋਹਰਾ ਉਹਨਾਂ ਨਾਲ ਲੜਦੇ ਸੀ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਹਾਂਜੀ ਕੁੱਟ ਮਾਰ ਕਰਦੇ ਸੀ ਮੇਰੀ ਬੋਦ ਇਹ ਮੇਰੇ ਜਵਾਈ ਹੀ ਜੀ ਮੇਰੀ ਧੀ ਵਿਆਹ ਹੀ ਤਿੰਨ ਸਾਲ ਹੋ ਗਏ ਵਿਆਹੀ ਨੂੰ ਤੇ ਉਹ ਇਹਨਾਂ ਦਾ ਮਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੋਈ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦੇ ਕਾਰਨ ਇਹ ਜਿਹੜਾ ਸੀ ਕਿ ਬੇਟੀ ਜਿਹੜੀ ਹੈ ਇੱਕ ਤਕਰੀਬਨ 9-10 ਮਹੀਨੇ ਤੋਂ ਰਹਿਣ ਦੀ ਸਾਡੇ ਕੋਲ ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਕਹਤੇ ਇਹ ਕਰਕੇ ਇਹਨਾਂ ਨੇ ਦੋਵਾਂ ਨੇ ਸਾਸੋਰੇ ਨੇ ਇਹਨੂੰ ਮਾਰਤਾ ਜਵਾਈ ਨੂੰ ਹਾਂਜੀ ਦਾਜ ਦੀ ਮੰਗ ਕਰਦੇ ਸੀ ਹਾਂਜੀ ਜਿਹੜੀ ਸਾਸੀ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਹ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ ਕਿ ਜਿਸ ਦਾ ਤੁਹਾਡੀ ਬੇਟੀ ਦੱਸ ਰਹੀ ਆ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ ਅੱਜ ਵੀ ਗੱਲ ਹੋਈ ਆ ਉਹ ਨਾਲ ਹਾਂਜੀ ਅੱਜ ਹੋਈ ਆ ਹਾਂਜੀ ਮਤਲਬ ਬੇਟੀ ਨਾਲ ਜਿਹੜਾ ਤੁਹਾਡਾ ਦਿਮਾਗ ਸੀ ਉਹ ਸਹਿਮਤ ਸੀ ਪਰ ਜਿਹੜੇ ਉਹਦੇ ਮਾਪਿਓ ਸੀ ਉਹ ਨਹੀਂ ਸੀ ਹੌਲਾ ਜੰਦੇ ਹਾਂਜੀ ਹਾਂਜੀ ਇਹ ਜੀ ਗੱਲ ਪਿੰਡ ਕਿਆਮਪੁਰੇ ਥਾਣਾ ਜਨਾਲਾ ਵਿਖੇ ਜਿਹੜਾ ਵਾ ਇੱਕ ਤਲਾਬ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਐ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ ਜਿੱਥੇ ਮੌਕਾ ਤੇ ਪੁੱਜ ਕੇ ਤਫ਼ਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ 327 ਨੰਬਰ ਮੁਕਦਮਾ ਥਾਣਾ ਜਨਾਲਾ ਵਿਖੇ ਦਰਜ ਕਰਵਾਇਆ ਗਿਆ ਜੋ ਇਹਦੇ ਵਿੱਚ ਜਿਹੜਾ ਵਾ ਮ੍ਰਿਤਕ ਦੀ ਪਛਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ ਇਸ ਵਿੱਚ ਜਿਹੜਾ ਦਸਨਯੋਗ ਗੱਲ ਇਹ ਹੈ ਕਿ ਸਿਮਰਨ ਜੰਗ ਸਿੰਘ ਦੇ ਇਹਦੇ ਮੈਟ੍ਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹਦੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ ਤੇ ਹੁਣ ਕਰੀਬ 10-11 ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਡਿਫਰੈਂਟ ਸੈਪਰੇਟ ਰਹਿ ਰਹੀ ਸੀ ਸੋ ਇਹਦੇ ਵਿੱਚ ਤਣਾਅ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗ ਉਹ ਉਹਦੇ ਵਿੱਚ ਜਿਹੜਾ ਮੈਟ੍ਰਿਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਪਿਓ ਜਿਹੜਾ ਵਾ ਦੋਵਾਂ ਵੱਲੋਂ ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ 327 ਜਿਹੜਾ ਵਾ ਠਾਣਾ ਜਨਾਲਾ ਵਿਖੇ ਦਰਜ ਕੀਤਾ ਗਿਆ ਸਰਕਾਰੀ ਕਿਤੇ ਪਰਚਾ ਦਰਜ ਹੋਇਆ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ ਸੁਖਬੀਰ ਕੌਰ ਦੇ ਖਿਲਾਫ ਗ੍ਰਿਫਤਾਰੀ ਇੱਕੋ ਹੀ ਹੈ ਗ੍ਰਿਫਤਾਰੀ ਇਹਦੇ ਪਿਤਾ ਦੀ ਗ੍ਰਿਫਤਾਰੀ ਹੋ ਗਈ ਇਹਦੀ ਸਰਦੀਗਲਾ ਟਾਈਮ ਟੀਵੀ ਲਈ ਅਜਨਾਲਾ ਤੋਂ ਪੱਤਰਕਾਰ ਬਬਲੂ ਮਹਾਜਮ ਦੀ ਖਾਸ ਰਿਪੋਰਟ